ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਸ਼ਬਦ ਵਿਚਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਬਖਸ਼ਿਸ਼ ਸਦਕਾ Ang,396 ਹੈ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਘਰ ਅਠਵਾਂ ਕਾਫੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਮਾਣ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ, ਬਿਨ ਸਾਚੇ ਅਨਟੇਕ ਹੈ ਸੋ ਜਾਣੋ ਕਾਚਾ। ਰਹਾਉ। ਆਸਾ ਰਾਗ ਵਿੱਚ ਅੱਠਵੇਂ ਘਰ ਵਿੱਚ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਰੰਭ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਵ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਦੁਆਰਾ ਉਹਦੀ ਬਖਸ਼ਿਸ਼ ਹੁੰਦੀ। ਮਹਾਰਾਜ ਪਿੱਛੇ ਦੱਸ ਆਏ ਨੇ ਕਿ ਇਸ ਸਰੀਰ ਨੂੰ ਘੜ ਕੇ ਸਾਡੇ ਅੰਦਰ ਜੋ ਨਵਾਂ ਜੀਵਨ ਮਿਲਿਆ। ਜਪਜੀ ਸਾਹਿਬ ਵਿੱਚ ਅਸੀਂ ਹਰ ਰੋਜ਼ ਖੰਡ ਪੜ੍ਹਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ। ਜਿਸ ਤਰ੍ਹਾਂ ਇੱਕ ਕਲਾਕਾਰ ਪੱਥਰ ਨੂੰ ਘੜ ਕੇ ਉਹਦੇ ਵਿੱਚੋਂ ਮੂਰਤੀ ਕੱਢ ਲੈਂਦਾ ਹੈ, ਇਸੇ ਤਰ੍ਹਾਂ ਹੀ ਸਤਿਗੁਰੂ ਦੀ ਕਿਰਪਾ ਸਦਕਾ ਇਸ ਮਨ ਨੂੰ, ਇਸ ਮੱਤ ਨੂੰ, ਇਸ ਬੁੱਧ ਨੂੰ ਘੜ ਕੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਪੁੱਤਰ ਪੈਦਾ ਹੁੰਦਾ ਅੰਦਰ। ਜੰਮਿਆ ਪੂਤ ਭਗਤ ਗੋਬਿੰਦ ਕਾ, ਉਹ ਪ੍ਰਗਟ ਹੋਇਆ ਅੰਦਰ। ਤੇ ਮਹਾਰਾਜ ਹੁਣ ਅਗਲੀ ਗੱਲ ਕਰਦੇ ਨੇ ਕਿ ਜਿਨ੍ਹਾਂ ਨੂੰ ਤੇਰੇ ਤੇ ਭਰੋਸਾ ਹੈ, ਜਿਨ੍ਹਾਂ ਨੂੰ ਤੇਰੇ ਤੇ ਯਕੀਨ ਹੈ, ਜਿਹੜੇ ਸਿਮਰਦੇ ਨੇ, ਤੇ ਜਿਹੜੇ ਹੋਰ ਪਾਸੇ ਟੇਕ ਰੱਖਦੇ ਨੇ ਉਹ ਕੱਚਿਆਂ ਚ ਆਉਂਦੇ ਨੇ। ਪੱਕੇ ਉਹ ਨੇ, ਸਚਿਆਰ ਉਹ ਨੇ ਜਿਹੜੇ ਤੇਰੇ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ।
ਮੈਂ ਬੰਦਾ ਭੈ ਖਰੀਦ ਸੱਚ ਸਾਹਿਬ ਮੇਰਾ। ਮਹਾਰਾਜ ਕਹਿੰਦੇ ਮੈਂ ਬੰਦਾ ਹਾਂ, ਉਹਦਾ ਸੇਵਕ ਹਾਂ, ਖਰੀਦਿਆ ਹੋਇਆ। ਜਿਹੜੀ ਚੀਜ਼ ਖਰੀਦੀ ਹੋਵੇ ਉਹਦਾ ਅਧਿਕਾਰ ਨਹੀਂ ਹੁੰਦਾ। ਅਸੀਂ ਤੇ ਮੁੱਲ ਵਿਕ ਗਏ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਜਦੋਂ ਚੀਜ਼ ਅਸੀਂ ਕੋਈ ਚੀਜ਼ ਖਰੀਦ ਲਈਏ ਫਿਰ ਉਹਦਾ ਅਧਿਕਾਰ ਨਹੀਂ ਹੁੰਦਾ ਸਾਡਾ। ਇਸ ਕਰਕੇ ਅਸੀਂ ਤੇ ਖਰੀਦੇ ਹੋਏ ਹਾਂ ਉਸ ਮਾਲਕ ਦੇ। ਜੀਉ ਪਿੰਡ ਸਭ ਤਿਸ ਦਾ, ਸਭ ਕੁਛ ਹੈ ਤੇਰਾ। ਹੇ ਪ੍ਰਭੂ ਜੀ, ਇਹ ਜੀਉ, ਇਹ ਜੀਵਾਤਮਾ, ਇਹ ਪਿੰਡ, ਇਹ ਸਰੀਰ ਸਾਰਾ ਕੁਝ ਤੇਰਾ ਹੈ। ਮਾਨ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ। ਤੂੰ ਮਾਣਿਆਂ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲਾ ਹੈ, ਧਣੀ ਹੈ, ਸਾਡਾ ਮਾਲਕ ਹੈ। ਸਾਨੂੰ ਤੇਰਾ ਭਰਵਾਸਾ ਹੈ, ਸਾਡੇ ਤੇ ਤੇਰੇ ਉੱਤੇ ਸਾਡਾ ਯਕੀਨ ਵੱਜ ਗਿਆ ਕਿ ਤੂੰ ਸਾਡੇ ਅੰਗ ਸੰਗ ਹੈ, ਤੂੰ ਸਾਡੀ ਸਹਾਇਤਾ ਕਰਨ ਵਾਲਾ ਹੈ, ਤੂੰ ਸਾਡੀਆਂ ਸਾਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਬਿਨ ਸਾਚੇ ਅਨ ਟੇਕ ਹੈ ਸੋ ਜਾਣੋ ਕਾਚਾ। ਤੇ ਪੰਚਮ ਪਾਤਸ਼ਾਹ ਰਹਾਉ ਦੀ ਪੰਕਤੀ ਵਿੱਚ ਆਖਦੇ ਨੇ, ਫਿਰ ਸੱਚੇ ਤੋਂ ਬਿਨਾਂ, ਉਸ ਵਾਹਿਗੁਰੂ ਅਕਾਲ ਪੁਰਖ ਤੋਂ ਬਿਨਾਂ ਜੇ ਹੋਰ ਪਾਸੇ ਟੇਕ ਰੱਖਦੇ ਹਾਂ ਅਸੀਂ, ਅਸੀਂ ਨਾਲੇ ਕਹੀ ਜਾਂਦੇ ਹਾਂ ਕਿ ਪਰਮਾਤਮਾ ਸਾਡੇ ਅੰਗ ਸੰਗ ਹੈ, ਨਾਲੇ ਸਾਨੂੰ ਯਕੀਨ ਨਹੀਂ, ਫਿਰ ਅਸੀਂ ਹੋਰ ਪਾਸੇ ਵੀ ਭੱਜਦੇ ਹਾਂ। ਜਿੱਥੇ ਮਰਜ਼ੀ ਮੱਥਾ ਟਿਕਾਈ ਜਾਓ, ਜਿੱਥੇ ਮਰਜ਼ੀ ਜਾਈ ਜਾਓ, ਅਸੀਂ ਹੱਥ ਵੀ ਵਿਖਾਈ ਜਾਂਦੇ ਹਾਂ, ਅਸੀਂ ਪੱਤਰੀਆਂ ਵੀ ਵਿਖਾਈ ਜਾਂਦੇ ਹਾਂ, ਡਰੀ ਵੀ ਜਾਂਦੇ ਹਾਂ ਅੰਦਰੋਂ, ਹਰ ਹਰ ਵੀ ਕਰੀ ਜਾਂਦੇ ਹਾਂ। ਮਰ ਕਿਹਾ ਨਹੀਂ ਭਾਈ, ਉਹ ਫਿਰ ਕੱਚਿਆਂ 'ਚ ਆ ਗਏ। ਮਰ ਕਹਿੰਦੇ ਸੋ ਜਾਣੋ ਕਾਚਾ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ। ਜਪਜੀ ਸਾਹਿਬ ਵਿੱਚ ਮਹਾਰਾਜ ਨੇ ਆਰੰਭਤਾ ਵਿੱਚ ਗੱਲ ਆਖੀ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਪਰ ਤੇਰਾ ਹੁਕਮ ਜਿਹੜਾ ਹੈ ਅਪਾਰ ਹੈ, ਕੋਈ ਪਾਰਾਵਾਰ ਨਹੀਂ ਹੈ। ਜੇ ਕੋਈ ਕਹੇ ਕਿ ਤੇਰੇ ਹੁਕਮ ਨੂੰ ਅਸੀਂ ਬੁੱਝ ਲਵਾਂਗੇ, ਜਾਣ ਲਵਾਂਗੇ ਆਪਣੀ ਬੁੱਧੀ ਨਾਲ, ਆਪਣੀ ਵਿਦਵਤਾ ਨਾਲ, ਨਹੀਂ ਜੀ। ਹੁਕਮੈ ਬੁੱਝੈ ਤਾਂ ਦਰ ਸੂਝੈ। ਹੁਕਮ ਕੀ ਹੈ? ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ, ਕੋਈ ਅੰਤ ਨਹੀਂ ਪਾ ਸਕਿਆ ਇਹਦਾ। ਜਿਸ ਗੁਰ ਪੂਰਾ ਭੇਟਸੀ, ਜਿਹਨੂੰ ਪੂਰਾ ਗੁਰੂ ਮਿਲਿਆ, ਪੂਰਨ ਗਿਆਨ। ਅਧੂਰੀ ਚੀਜ਼ ਕੋਈ ਵੀ ਮਾੜੀ ਹੈ, ਅਧੂਰਾ ਗਿਆਨ ਵੀ ਮਾੜਾ ਹੈ। ਨੀਮ ਹਕੀਮ ਖਤਰਾਏ ਜਾਨ ਹੈ। ਪੂਰਨ ਤੌਰ ਤੇ ਮਨ ਬਚਨ ਤੇ ਕਰਮ ਕਰਕੇ ਜਦੋਂ ਅਸੀਂ ਆਪਣੇ ਆਪ ਨੂੰ ਭੇਟ ਕੀਤਾ ਸਤਿਗੁਰੂ ਨੂੰ, ਸਤਿਗੁਰ ਆਗਿਆ ਸੀਸ ਭੇਟ ਦਿਓ ਜੇ ਸਾਚੇ ਸਤਿਗੁਰ ਭਾਵੈ, ਜੇ ਉਹਨੂੰ ਭਾ ਜਾਏ ਤਾਂ, ਇਹ ਵੀ ਨਾਲ ਹੈ।
ਸੋ ਚੱਲੈ ਰਜਾਏ। ਤੇ ਜਿਹਨੇ ਆਪਣੇ ਆਪ ਨੂੰ ਸਤਿਗੁਰੂ ਨੂੰ ਭੇਟ ਕਰ ਦਿੱਤਾ, ਮਰ ਕਹਿੰਦੇ ਉਹ ਫਿਰ ਉਹ ਸਤਿਗੁਰੂ ਦੇ ਹੁਕਮ ਤੇ ਰਜ਼ਾ ਵਿੱਚ ਚੱਲਦੇ ਨੇ ਜੀ। ਚਤੁਰਾਈ ਸਿਆਣਪਾਂ ਕਿਤੇ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ। ਚਤੁਰਾਈਆਂ ਨਾਲ, ਸਿਆਣਪਾਂ ਨਾਲ, ਚਲਾਕੀਆਂ ਨਾਲ ਪਾਤਸ਼ਾਹ ਕਹਿੰਦੇ ਇਹ ਕਿਤੇ ਕੰਮ ਨਹੀਂ ਆਉਣਗੀਆਂ। ਸਹਿ ਸਿਆਣਪਾਂ ਲੱਖ ਹੋਇ ਤਾਂ ਇੱਕ ਨਾ ਚੱਲੈ ਨਾਲ। ਉਹਦੇ ਦਰ ਤੇ ਚਤੁਰਾਈਆਂ ਨਹੀਂ ਚੱਲਦੀਆਂ। ਚਤੁਰਾਈ ਨਹਿ ਚਤੁਰਭੁਜ ਪਾਈਐ। ਦੁਨੀਆ ਨੂੰ ਤੇ ਅਸੀਂ ਮੋੜਾ ਕੱਢ ਸਕਦੇ ਹਾਂ, ਦੁਨੀਆ ਨੂੰ ਤੇ ਪਿੱਛੇ ਲਾ ਸਕਦੇ ਹਾਂ। ਦੁਨੀਆ ਲੁੱਟੋ ਮੱਕਰ ਨਾਲ, ਰੋਟੀ ਖਾਓ ਸ਼ੱਕਰ ਨਾਲ, ਚੱਲੇਗਾ ਜੀ। ਦੁਨੀਆ ਨੂੰ ਜਿਵੇਂ ਮਰਜ਼ੀ ਪਿੱਛੇ ਲਾ ਲਓ, ਲੱਗ ਸਕਦਾ, ਕੋਈ ਔਖਾ ਕੰਮ ਨਹੀਂ ਹੈ ਜੀ ਦੁਨੀਆ ਨੂੰ ਪਿੱਛੇ ਲਾਉਣਾ। ਇੱਕ ਮਦਾਰੀ ਵੀ ਇਕੱਠਾ ਕਰ ਲੈਂਦਾ ਹੈ। ਆ ਗਾਉਣ ਵਾਲੇ ਨੇ ਵੇਖੋ ਇਕੱਠ ਹੋ ਜਾਂਦਾ ਹੈ। ਗੱਲ ਇਕੱਠ ਹੋਣ ਦੀ ਨਹੀਂ ਹੈ, ਉਸ ਮਾਲਕ ਨੂੰ ਸਮਝਣ ਦੀ ਹੈ, ਜਾਣਨ ਦੀ ਹੈ, ਪਛਾਣਨ ਦੀ ਹੈ, ਉਸ ਆਨੰਦ ਨੂੰ ਮਾਣਨ ਦੀ ਹੈ, ਉਸ ਅਵਸਥਾ ਨੂੰ ਪ੍ਰਾਪਤ ਕਰਨ ਦੀ ਹੈ। ਸਾਹਿਬ ਤੁਠਾ ਜੋ ਦੇਵੈ ਸੋਈ ਸੁਖ ਪਾਈਐ। ਹੇ ਪ੍ਰਭੂ ਜੀ, ਤੁੱਠ ਕੇ ਤੁਸੀਂ ਜੋ ਦੇ ਦਿਓ, ਤੇਰੀ ਰਜ਼ਾ 'ਚ ਰਹਿਣ ਵਾਲੇ ਤਾਂ ਇੱਥੋਂ ਤੱਕ ਨੇ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਤੇਰਿਆਂ ਦਿੱਤਿਆਂ ਹੋਇਆਂ ਦੁੱਖਾਂ ਭੁੱਖਾਂ ਨੂੰ ਵੀ ਦਾਤ ਮੰਨੀ ਉਹਨਾਂ ਨੇ, ਕਿਉਂਕਿ ਦੁੱਖ ਤੇ ਸੁੱਖ ਤੇਰੇ ਹੀ ਨੇ। ਸੁੱਖ ਦੇਣ ਵਾਲਾ ਵੀ ਤੂੰ ਹੈ, ਦੁੱਖ ਦੇਣ ਵਾਲਾ ਵੀ ਤੂੰ ਹੈ, ਫਿਰ ਕਿਹਨੂੰ ਆਖੀਏ ਅਸੀਂ? ਇਸ ਕਰਕੇ ਤੇਰਿਆਂ ਦੁੱਖਾਂ ਨੂੰ ਵੀ ਅਸੀਂ ਦਾਤ ਮੰਨ ਕੇ ਝੋਲੀ 'ਚ ਪਾਇਆ। ਜਿਹੜੇ ਗੁਰਮੁਖ ਨੇ ਉਹ ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਜੇ ਲੱਖ ਕਰਮ ਕਮਾਈਐ ਕਿਛ ਪਵੇ ਨ ਬੰਦਾ, ਜਨ ਨਾਨਕ ਕੀਤਾ ਨਾਮ ਧਰ ਹੋਰ ਛੋਡਿਆ ਧੰਦਾ। ਜੇ ਲੱਖਾਂ ਹੀ ਕਰਮ ਪੈ ਕਰੀਏ, ਕਰਮਕਾਂਡ ਕਰੀਏ, ਪਾਠ ਰਖਾ ਲਏ, ਸਹਿਜ ਪਾਠ ਰਖਾ ਲਿਆ, ਜਪਜੀ ਸਾਹਿਬ ਦਾ ਪਾਠ ਰਖਾ ਲਿਆ, ਜੋ ਮਰਜ਼ੀ ਕਰ ਲਿਆ, ਕਰਮਕਾਂਡ ਕਰ ਲਏ, ਤੀਰਥਾਂ ਤੇ ਜਾ ਆਏ, ਵਰਤ ਰੱਖ ਲਏ, ਪੁੰਨ ਕਰ ਲਏ, ਦਾਨ ਕਰ ਦਿੱਤੇ। ਮਹਾਰਾਜ ਕਹਿੰਦੇ ਇੰਜ ਕਰਨ ਨਾਲ ਤੇਰਿਆਂ ਦੁੱਖਾਂ ਦਾ ਰੋਕ ਨਹੀਂ ਲੱਗ ਸਕਦੀ, ਕਿਉਂਕਿ ਜੋ ਬੀਜਿਆ ਉਹ ਵੱਢਣਾ ਪਏਗਾ ਜੀ। ਸਗੋਂ ਅਸੀਂ ਇਹ ਕਰਮ ਕਰਕੇ, ਇਹ ਕਰਮਕਾਂਡ ਕਰਕੇ ਅਸੀਂ ਸਗੋਂ ਹੋਰ ਹੰਕਾਰੀ ਹੋ ਜਾਂਦੇ ਹਾਂ ਕਿ ਮੈਂ ਇੰਨੇ ਪਾਠ ਕੀਤੇ, ਮੈਂ ਇੰਨੀਆਂ ਮਾਲਾ ਫੇਰੀਆਂ, ਮੈਂ ਇੰਨੇ ਵਾਰੀ ਤੀਰਥਾਂ 'ਤੇ ਜਾ ਆਇਆ, ਮੈਂ ਇੰਨਾ ਆਹ ਕੀਤਾ, ਮੈਂ ਉਹ, ਜਦੋਂ ਮੈਂ ਲੱਗ ਗਈ ਨਾ ਅੱਗੇ, ਮੈਂ ਕੀਤਾ ਕਤਾਇਆ ਸਾਰਾ ਕੁਝ ਵਿਅਰਥ ਹੋ ਗਿਆ ਉਸੇ ਵੇਲੇ। ਇਸ ਕਰਕੇ ਮਹਾਰਾਜ ਕਹਿੰਦੇ ਇਹਨਾਂ ਕਰਮਾਂ ਨਾਲ ਬੰਧਨ ਨਾ ਪਿਆ। ਜਨ ਨਾਨਕ ਕੀਤਾ ਨਾਮ ਧਰ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਤੇਰੇ ਨਾਮ ਨੂੰ ਆਸਰਾ ਲੈ ਲਿਆ, ਧਰ ਬਣਾ ਲਿਆ, ਹੋਰ ਛੋਡਿਆ ਧੰਦਾ, ਉਹਨਾਂ ਨੇ ਧੰਦੇ ਤਿਆਗ ਦਿੱਤੇ, ਵਿਖਾਵੇ ਦੇ ਕਰਮਕਾਂਡ ਤਿਆਗ ਦਿੱਤੇ।
ਕਿਉਂਕਿ ਅਸੀਂ ਜਿਹੜੇ ਕਰਮ ਕਰਦੇ ਹਾਂ ਨਾ, ਉਹ ਅਸੀਂ ਇਸ ਕਰਕੇ ਕਰਦੇ ਹਾਂ ਕਿ ਲੋਕ ਕਹਿਣ ਇਹ ਬੰਦਾ ਬੜਾ ਗੁਰਮੁਖ ਹੈ, ਇਹ ਬੰਦਾ ਬੜਾ ਵਧੀਆ ਹੈ। ਬਸ ਉਹੀ ਸਾਨੂੰ ਲੈ ਕੇ ਬਹਿ ਗਈ, ਅਸੀਂ ਅੱਗੇ ਤੁਰੇ ਹੀ ਨਹੀਂ, ਉੱਥੇ ਰੁਕ ਗਏ। ਇਸ ਕਰਕੇ ਉਹਨਾਂ ਨੇ ਧੰਦੇ ਤਿਆਗ ਦਿੱਤੇ, ਉਹ ਕਿਰਤ ਵੱਲ ਤੁਰ ਪਏ, ਉਹ ਨਾਮ ਦੇ ਗੁਣਾਂ ਨੂੰ ਧਾਰਨ ਵੱਲ ਤੁਰ ਪਏ, ਉਸ ਪ੍ਰਭੂ ਨਾਲ ਜੁੜ ਗਏ, ਇੱਕਮਿਕ ਹੋ ਗਏ। ਆਸਾ ਮਹੱਲਾ ਪੰਜਵਾਂ। ਸਰਬ ਸੁਖਾ ਮੈਂ ਭਾਲਿਆ, ਹਰ ਜੇਵੜ ਨਾ ਕੋਈ, ਗੁਰ ਤੁਠੇ ਤੇ ਪਾਈਐ ਸੱਚ ਸਾਹਿਬ ਸੋਈ। ਮਹਾਰਾਜ ਕਹਿੰਦੇ ਮੈਂ ਸਾਰੇ ਸੁੱਖ ਲੱਭ ਕੇ ਵੇਖ ਲਏ, ਸਾਰੇ ਸੁੱਖ ਭੋਗ ਕੇ ਵੇਖ ਲਏ, ਹਰ ਜੇਵੜ ਨਾ ਕੋਈ। ਉਸ ਪਰਮਾਤਮਾ ਦੇ ਨਾਮ ਦੇ ਸੁੱਖ ਵਰਗਾ ਕੋਈ ਸੁੱਖ ਨਹੀਂ ਹੈ। ਸੂਬੇ ਨੇ ਬੜੇ ਹੀ ਨੀਵੇਂ ਹੋ ਕੇ, ਬੜੇ ਹੀ ਪਿਆਰ ਨਾਲ ਸਾਹਿਬਜ਼ਾਦਿਆਂ ਨੂੰ ਇਹ ਗੱਲ ਕਹੀ ਕਿ ਤੁਹਾਨੂੰ ਅਸੀਂ ਜਗੀਰਾਂ ਦੇ ਦਿਆਂਗੇ, ਦੁਨੀਆ ਦਾ ਜਿਹੜਾ ਸੁੱਖ ਤੁਸੀਂ ਚਾਹੋਗੇ ਤੁਹਾਨੂੰ ਅਸੀਂ ਦੇ ਦਿਆਂਗੇ, ਤੁਸੀਂ ਇਸਲਾਮ ਕਬੂਲ ਕਰ ਲਓ, ਈਨ ਮੰਨ ਲਓ। ਬਾਬਾ ਫਤਿਹ ਸਿੰਘ ਨੇ ਉਦੋਂ ਵੀ ਇਹ ਗੱਲ ਕਹੀ ਸੀ, ਸੂਬਾ ਸਰਹੰਦ ਤੇਰੇ ਕੋਲੇ ਸਾਰੀਆਂ ਸਹੂਲਤਾਂ ਨੇ, ਤੂੰ ਸੂਬਾ ਸਰਹੰਦ ਹੈ, ਤੂੰ ਲਾਹੌਰ ਦਾ ਸੂਬੇਦਾਰ ਵੀ ਰਿਹਾ ਹੈ, ਆਪਣੇ ਅੰਦਰ ਧਿਆਨ ਮਾਰ, ਕੀ ਤੂੰ ਸੁਖੀ ਹੈ? ਕੀ ਤੈਨੂੰ ਸੁੱਖ ਮਿਲ ਗਿਆ? ਉਹ ਕਹਿੰਦਾ ਨਹੀਂ, ਚੁੱਪ ਕਰ ਗਿਆ। ਜਿਹੜੀ ਚੀਜ਼ ਸਾਡੇ ਕੋਲੇ ਨਹੀਂ ਹੈਗੀ ਅਸੀਂ ਦੂਜਿਆਂ ਨੂੰ ਕਿਵੇਂ ਦੇ ਦਿਆਂਗੇ ਜੀ? ਜਿਹੜੀ ਚੀਜ਼ ਮੇਰੇ ਕੋਲ ਹੈ ਹੀ ਨਹੀਂ, ਮੈਂ ਦੂਜਿਆਂ ਨੂੰ ਕਿਵੇਂ ਦੇ ਦਿਆਂਗਾ ਉਹ? ਇਸ ਕਰਕੇ ਨਾਮ ਤੋਂ ਬਿਨਾਂ ਮਹਾਰਾਜ ਕਹਿੰਦੇ ਸੁੱਖ ਨਹੀਂ ਹੈ। ਇਹ ਦੁਨੀਆ ਦੇ ਜਿੰਨੇ ਸੁੱਖ ਨੇ ਨਾ ਸਾਰੇ, ਇਹ ਸਾਰੇ ਵਿਅਰਥ ਨੇ, ਥੋੜ੍ਹੇ ਸਮੇਂ ਦੇ ਨੇ। ਇਹ ਮਾਇਆ ਨਾਲ ਅਸੀਂ ਸੁੱਖਾਂ ਦੇ ਸਾਧਨ ਖਰੀਦ ਸਕਦੇ ਹਾਂ, ਸੁੱਖ ਨਹੀਂ ਖਰੀਦ ਸਕਦੇ। ਜੋ ਸੁੱਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਮਹਾਰਾਜ ਦੱਸਦੇ ਨੇ ਇਹ ਗੱਲ ਨੂੰ ਕਿ ਸ਼ਰਨ ਵਿੱਚ ਆ, ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ ਤਿਆਗ ਕੇ ਇੱਕ ਵਾਰੀ ਆ ਕੇ ਤਾਂ ਵੇਖ, ਤੈਨੂੰ ਸਾਰੇ ਸੁੱਖ ਆਨੰਦ ਪ੍ਰਾਪਤ ਹੋ ਜਾਣਗੇ ਨਾਮ ਵਿੱਚੋਂ। ਗੁਰ ਤੁਠੇ ਤੇ ਪਾਈਐ, ਪਰ ਨਾਮ ਦੀ ਪ੍ਰਾਪਤੀ ਗੁਰੂ ਤੁਠਦਾ ਹੈ, ਖੁਸ਼ ਹੁੰਦਾ ਜਿਹਦੇ ਤੇ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸੱਚ ਸਾਹਿਬ ਸੋਈ, ਉਹ ਸੱਚਾ ਸਾਹਿਬ ਤੇ ਉਹੀ ਹੋਈ ਹੈ ਜੀ, ਉਹਦੇ ਕੋਲੋਂ ਹੀ ਇਹ ਵਡਿਆਈਆਂ ਮਿਲ ਸਕਦੀਆਂ ਨੇ। ਇਸ ਕਰਕੇ ਉਸ ਨੂੰ ਅਰਾਧਨਾ ਕਰੀਏ। ਬਲਿਹਾਰੀ ਗੁਰ ਆਪਣੇ ਸਰ ਸਦ ਕੁਰਬਾਨਾ, ਨਾਮ ਨਾ ਬਿਸਰੋਂ ਇੱਕ ਖਿਨ, ਚਸਾ ਇਹ ਕੀਜੈ ਦਾਨਾ। ਬੇਨਤੀ ਕਰਦੇ ਨੇ ਮਹਾਰਾਜ, ਆਪਣੇ ਸਤਿਗੁਰੂ ਤੋਂ ਅਸੀਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਜਿਹਨੇ ਸਾਨੂੰ ਨਾਮ ਬਾਣੀ ਨਾਲ ਜੋੜ ਦਿੱਤਾ, ਸਾਨੂੰ ਬਾਣੀ ਨਾਲ ਜੋੜ ਦਿੱਤਾ।
ਨਾਮ ਨਾ ਵਿਸਰੋ ਇੱਕ ਖਿਨ ਚਸਾ, ਇੱਕ ਖਿਨ ਚਸਾ, ਅੱਖ ਪਲਕਣ ਦਾ ਸਮਾਂ ਚਸਾ। ਅੱਜ ਦੇ ਜੇ ਅਸੀਂ ਬੱਚਿਆਂ ਨੂੰ ਕਹੀਏ ਚਸਾ ਕੀ ਹੁੰਦਾ ਹੈ, ਪਲ ਕੀ ਹੁੰਦਾ ਹੈ, ਨਿਮਖ ਕੀ ਹੁੰਦਾ ਹੈ, ਅੱਖ ਪਲਕਣ ਦਾ ਸਮਾਂ ਨਿਮਖ ਹੈ। ਸੋਲਾਂ ਵਾਰੀ ਅੱਖ ਪਲਕੀਏ ਤਾਂ ਚਸਾ ਬਣਦਾ ਹੈ। ਅੱਜ ਦੇ ਬੱਚਿਆਂ ਨੂੰ ਮਿੰਟ ਸਕਿੰਟ ਆਉਂਦੇ ਨੇ, ਇਹ ਸਮੇਂ ਦਾ ਪਾਬੰਦ ਹੈ। ਪ੍ਰਭੂ ਸਾਨੂੰ ਇੱਕ ਅੱਖ ਪਲਕਣ ਜਿੰਨਾ ਸਮਾਂ ਵੀ ਤੁਸੀਂ ਵਿਸਰੋ ਨਾ, ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਇਹ ਦਾਨ ਸਾਨੂੰ ਦਿਓ ਜੀ। ਅਸੀਂ ਤੁਹਾਡੇ ਕੋਲੋਂ ਇਹ ਨਾਮ ਦਾਨ ਮੰਗਣ ਆਏ ਹਾਂ। ਉਂਝ ਅਸੀਂ ਹਰ ਰੋਜ਼ ਅਰਦਾਸ ਤੇ ਕਰਦੇ ਹਾਂ, ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਅੰਮ੍ਰਿਤਸਰ ਦੇ ਦਰਸ਼ਨੀ ਇਸ਼ਨਾਨ। ਐਡੀ ਵੱਡੀ ਦਾਤ ਮੰਗਣ ਤੋਂ ਬਾਅਦ ਮੁੜ ਕੇ ਫਿਰ ਅਸੀਂ ਆਪਣੀ ਲਿਸਟ ਕੱਢ ਲੈਂਦੇ ਹਾਂ ਵੀ ਆਹ ਵੀ ਦੇ ਦੀਂ, ਆਹ ਵੀ ਦੇ ਦੀਂ, ਆਹ ਵੀ ਦੇ ਦੀਂ। ਉਹ ਤੇ ਬੜੀਆਂ ਛੋਟੀਆਂ ਰਹਿ ਜਾਂਦੀਆਂ ਨੇ ਜੀ, ਉਹ ਤੇ ਬੜੀਆਂ ਛੋਟੀਆਂ ਰਹਿ ਸਕਦੀਆਂ ਨੇ। ਜਦੋਂ ਇੱਕ ਲੱਗ ਗਿਆ ਨਾ ਅੱਗੇ, ਉਹਦੇ ਪਿੱਛੇ ਜਿੰਨੀਆਂ ਮਰਜ਼ੀ ਸਿਫਰਾਂ ਲੱਗਣਗੀਆਂ ਉਹਦੀ ਕੀਮਤ ਵੱਧਦੀ ਜਾਂਦੀ ਹੈ। ਤੇ ਜੇ ਅੱਗੇ ਇੱਕ ਹੀ ਹੈ ਨਹੀਂ, ਫਿਰ ਸਿਫਰਾਂ ਜਿੰਨੀਆਂ ਮਰਜ਼ੀ ਲਈ ਫਿਰੋ, ਉਹਨਾਂ ਦੀ ਕੋਈ ਕੀਮਤ ਨਹੀਂ ਹੈ। ਇਹੀ ਹੈ ਨਾਮ ਤੋਂ ਬਿਨਾਂ, ਇੱਕ ਅਕਾਲ ਪੁਰਖ ਤੋਂ ਬਿਨਾਂ ਬਾਕੀ ਜਿੰਨੇ ਕਰਮਕਾਂਡ ਨੇ ਸਾਰੇ ਸਿਫਰਾਂ ਨੇ ਜੀ ਸਾਰੇ। ਉਹਨਾਂ ਦੀ ਕੀਮਤ ਤਾਂ ਪੈਂਦੀ ਹੈ ਜੇ ਨਾਮ ਹੈ ਪੱਲੇ, ਜੇ ਨਾਮੀ ਦੇ ਗੁਣ ਸਾਡੇ ਪੱਲੇ ਨੇ, ਜੇ ਅਸੀਂ ਦਇਆਵਾਨ ਹਾਂ, ਜੇ ਅਸੀਂ ਦਿਆਲੂ ਹਾਂ, ਕਿਰਪਾਲੂ ਹਾਂ, ਅਸੀਂ ਜੇ ਮਿੱਠ ਬੋਲੜੇ ਹਾਂ, ਜੇ ਅਸੀਂ ਦੂਜਿਆਂ ਦੂਜਿਆਂ ਦੇ ਔਗਣ ਨਹੀਂ ਚਿਤਾਰਦੇ, ਤਾਂ ਗੱਲ ਬਣੇਗੀ। ਰਹਾਉ ਭਾਗਟ ਸੱਚਾ ਸੋਏ ਹੈ ਜਿਸ ਹਰ ਤਨ ਅੰਤਰ, ਜੋ ਛੂਟੈ ਮਹਾ ਜਾਲ ਤੇ, ਸੋ ਛੂਟੈ ਮਹਾ ਜਾਲ ਤੇ ਜਿਸ ਗੁਰ ਸਰਬ ਨਿਰੰਤਰ। ਭਾਗਠ ਭਾਗਾਂ ਵਾਲਾ ਹੈ ਜੀ ਉਹ। ਸੱਚਾ ਸੋਏ ਹੈ, ਉਹ ਸੱਚਾ ਹੈ, ਉਹਦੀ ਸੋਭਾ ਹੈ, ਵਡਿਆਈ ਹੈ। ਜਿਸ ਹਰ ਧਨ ਅੰਤਰ, ਜਿਸ ਮਨੁੱਖ ਦੇ ਅੰਦਰ ਉਹ ਸੱਚਾ ਨਾਮ ਧਨ ਹੈ, ਉਸ ਪ੍ਰਭੂ ਦੇ ਗੁਣ ਨੇ। ਮਹਾਰਾਜ ਕਹਿੰਦੇ ਭਾਈ ਉਹ ਭਾਗਾਂ ਵਾਲਾ ਹੈ। ਸੋ ਛੂਟੈ ਮਹਾਜਾਲ ਤੇ, ਇਸ ਮਹਾਜਾਲ, ਇਸ ਮੋਹ ਮਾਇਆ ਦੇ ਜਾਲ ਤੋਂ ਉਹਦਾ ਛੁਟਕਾਰਾ ਹੋ ਸਕਦਾ ਹੈ। ਜਿਸ ਗੁਰ ਸ਼ਬਦ ਨਿਰੰਤਰ, ਜਿਹਦੇ ਅੰਦਰ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਗੁਰੂ ਦਾ ਸਿਧਾਂਤ ਜਿਨ੍ਹਾਂ ਅੰਦਰ ਨਿਰੰਤਰ ਲਗਾਤਾਰ ਚੱਲਦਾ ਹੈ, ਜਿਹੜੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਚੇਤੇ ਰੱਖਦੇ ਨੇ ਤੇ ਗੁਰੂ ਦੇ ਬੋਲਾਂ ਨੂੰ ਚੇਤੇ ਰੱਖਦੇ ਨੇ। ਗੁਰ ਕੀ ਮਹਿਮਾ ਕਿਆ ਕਹਾਂ ਗੁਰ ਬਿਬੇਕ, ਸਭ ਸਤ ਸਭ ਉਹ ਆਦ ਜੁਗਾਦੀ ਜੁਗੈ ਜੁਗ ਪੂਰਾ ਪਰਮੇਸ਼ਰ। ਮਹਾਰਾਜ ਕਹਿੰਦੇ ਗੁਰ ਕੀ ਮਹਿਮਾ, ਰਾਰਾ ਮੁਕਤਾ ਹੈ ਜੀ, ਗੁਰੂ ਦਾ ਗਿਆਨ, ਗੁਰਬਾਣੀ, ਗੁਰਬਾਣੀ ਜਿਹੜੀ ਹੈ, ਮੈਂ ਕਹਿੰਦਾ ਵਾਹ ਵਾਹ ਬਾਣੀ ਨਿਰੰਕਾਰ ਹੈ, ਨਿਰੰਕਾਰ ਸਰੂਪ ਹੈ। ਇਹਦੀ ਮਹਿਮਾ ਜਿਹੜੀ ਗੁਰੂ ਦੀ, ਮਹਾਰਾਜ ਨੇ ਕੀ ਕਰੀ ਅਸੀਂ? ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਵਿਵੇਕ ਸਤ ਸਰ। ਗੁਰੂ ਵਿਵੇਕ ਸਤ ਸਰ, ਸਤ ਦਾ ਸਰ ਹੈ, ਸਰੋਵਰ ਹੈ, ਸੱਚ ਦਾ ਵਿਵੇਕ ਦਾ ਸਰੋਵਰ ਹੈ। ਉਹ ਆਦ ਜੁਗਾਦੀ ਜੁਗੈ ਜੁਗ, ਉਹ ਤੇ ਆਦ ਜੁਗਾਦ ਤੋਂ ਜੀ, ਜੁਗਾ ਜੁਗੰਤਰਾਂ ਤੋਂ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਸਾਨੂੰ ਉਹਦੇ ਨਾਲ ਜੋੜਿਆ ਜੀ, ਦੇਹਾਂ ਨਾਲ ਨਹੀਂ। ਦੇਹ ਤਾਂ ਸਾਡੇ ਕੋਲੇ ਹੈਗੀ ਹੈ, ਇਸ ਦੇਹੀ ਵਿੱਚੋਂ ਲੱਭ ਮਾਰੀ ਕਹਿੰਦੇ। ਗੁਰੂ ਨੇ ਸਾਨੂੰ, ਬਾਣੀ ਨੇ ਸਾਨੂੰ ਦੱਸਿਆ, ਗੁਰੂ ਗੁਰੂ ਸਾਹਿਬ ਸਾਨੂੰ ਇਹ ਗੱਲ ਕਲੀਅਰ ਕਰ ਗਏ, ਲਿਖ ਕੇ ਦੇ ਗਏ, ਦੇਹਾਂ ਪਿੱਛੇ ਨਾ ਤੁਰ, ਬਾਣੀ ਨੂੰ ਪੜ੍ਹ ਤੇ ਆਪਣੇ ਅੰਦਰੋਂ ਖੋਜ। ਇਸ ਕਰਕੇ ਮਹਾਰਾਜ ਕਹਿੰਦੇ ਉਹ ਤੇ ਪੂਰਾ ਹੈ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਉਹ ਪਰਮੇਸ਼ਰ ਪੂਰਾ ਹੈ। ਨਾਮ ਧਿਆਵੋ ਸਦਾ ਸਦਾ, ਹਰ ਹਰ ਮਨ ਰੰਗੇ, ਜੀਉ ਪ੍ਰਾਣ ਧਨ ਗੁਰੂ ਹੈ, ਨਾਨਕ ਕੈ ਸੰਗੇ। ਤੇ ਪਾਤਸ਼ਾਹ ਉਪਦੇਸ਼ ਕਰਦੇ ਨੇ ਪੰਚਮ ਪਾਤਸ਼ਾਹ, ਭਾਈ ਗੁਰਮੁਖ ਜਨੋ, ਨਾਮ ਧਿਆਵੋ ਸਦ ਸਦਾ, ਸਦਾ ਸਦਾ, ਹਮੇਸ਼ਾ ਹਮੇਸ਼ਾ ਲਈ ਉਹਦੇ ਨਾਮ ਨੂੰ ਧਿਆਉਣਾ ਕਰੋ, ਹਿਰਦੇ ਤੋਂ ਚੇਤੇ ਕਰੋ ਕਿ ਮੇਰਾ ਸਾਹਿਬ ਜਿਹੜਾ ਹੈ ਉਹ ਕਿਹੋ ਜਿਹਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਤੇ ਜੇ ਉਹ ਕੌੜਾ ਨਹੀਂ ਬੋਲਦਾ, ਉਹ ਮਿੱਠ ਬੋਲੜਾ ਹੈ, ਸਾਡੇ ਅੰਦਰੋਂ ਕੌੜੇ ਬੋਲ ਕਿਉਂ ਨਿਕਲਦੇ ਨੇ? ਇਹਦਾ ਮਤਲਬ ਅਸੀਂ ਅਜੇ ਜੁੜੇ ਨਹੀਂ। ਉਹ ਦਇਆਵਾਨ ਹੈ, ਉਹ ਨਿਰੰਕਾਰ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਅਕੁੱਲ ਹੈ। ਉਹਦੀ ਕੋਈ ਕੁੱਲ ਨਹੀਂ ਹੈ, ਉਹਦੀ ਕੋਈ ਜਾਤ ਨਹੀਂ ਹੈ, ਕੋਈ ਪਾਤ ਨਹੀਂ ਹੈ, ਕੋਈ ਰੰਗ ਨਹੀਂ ਹੈ, ਕੋਈ ਰੂਪ ਨਹੀਂ ਹੈ। ਅਸੀਂ ਤੇ ਉਹਦੇ ਨਾਲ ਜੁੜਨਾ ਸੀ, ਸਾਡਾ ਗੁਰੂ ਉਹ ਹੈ ਜੀ। ਸਾਨੂੰ ਮਹਾਰਾਜ ਨੇ ਉਹਦੇ ਨਾਲ ਜੋੜਿਆ, ਉਸ ਅਕਾਲ ਪੁਰਖ ਨਾਲ। ਜੇ ਆਪਣੇ ਨਾਲ ਜੋੜਨਾ ਹੁੰਦਾ ਤਾਂ ਦਸਮ ਪਾਤਸ਼ਾਹ ਸਾਨੂੰ ਇਹ ਗੱਲ ਕਹਿੰਦੇ, ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਗੁਰੂ ਗੋਬਿੰਦ ਸਿੰਘ ਦੀ ਫਤਿਹ ਕਹਿੰਦੇ ਨਾ ਫਿਰ ਉਹ। ਤੇ ਨਹੀਂ, ਉਹਨਾਂ ਨੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਉਹਦਾ ਹੈ, ਫਤਿਹ ਵੀ ਉਹਦੀ ਹੈ। ਇਸ ਕਰਕੇ ਸਾਨੂੰ ਉਸ ਅਕਾਲ ਪੁਰਖ ਨਾਲ ਜੋੜਿਆ, ਵਾਹਿਗੁਰੂ ਨਾਲ। ਇਸ ਕਰਕੇ ਉਹਦਾ ਨਾਮ ਧਿਆਉਣਾ ਕਰ, ਭਾਵ ਉਹਦੇ ਗੁਣਾਂ ਨੂੰ ਚੇਤੇ ਰੱਖ। ਨਾਮ ਧਿਆਵੋ ਸਰ ਸਦਾ, ਹਰ ਹਰ ਮਨ ਰੰਗੇ। ਹਰੀ ਦੇ ਨਾਮ ਨੂੰ ਸਿਮਰਦਾ ਸਿਮਰਦਾ ਇਸ ਮਨ ਨੂੰ ਉਹਦੇ ਰੰਗ ਵਿੱਚ ਰੰਗ ਲੈ। ਇਸ ਮਨ ਨੂੰ, ਆਪਣੇ ਸਰੀਰ ਨੂੰ, ਆਪਣੇ ਸੁਭਾਅ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਵਰਗਾ ਕਰ ਲੈ।
ਜੀਉ ਪ੍ਰਾਣ ਤਨ ਗੁਰੂ ਹੈ, ਸਾਡਾ ਜੀਵ, ਸਾਡਾ ਜੀਵਨ ਹੀ ਗੁਰੂ ਹੈ, ਸਾਡਾ ਆਦਰਸ਼ ਗੁਰੂ ਹੈ। ਅਸੀਂ ਗੁਰੂ ਵਰਗੇ ਬਣਨਾ ਹੈ, ਉਹਦੇ ਵਰਗੇ ਬਣਨਾ, ਇਹ ਏਮ ਹੈ ਸਾਡਾ। ਇਹ ਜਨਮ ਲੱਗ ਜਾਏ, ਕਿੰਨੇ ਮਰਜ਼ੀ ਜਨਮ ਲੱਗ ਜਾਣ ਸਾਨੂੰ, ਅਸੀਂ ਉਹਦੇ ਵਰਗਾ ਬਣਨਾ ਹੈ। ਬਸ ਇਹ ਨਿਸ਼ਾਨਾ ਹੈ ਸਾਡਾ, ਅਸੀਂ ਉਹਦੇ ਵਰਗਾ ਬਣਨਾ ਹੈ। ਕਹਿੰਦੇ ਹਾਂ ਨਾ ਅਸੀਂ ਕਿ ਮੈਂ ਫਲਾਨੇ ਵਰਗਾ ਬਣਨਾ ਹੈ, ਮਰ ਕਹਿੰਦੇ ਅਸੀਂ ਉਸ ਅਕਾਲ ਪੁਰਖ ਵਰਗਾ ਹੀ ਬਣਨਾ, ਉਹਦੇ ਨਾਲ ਹੀ ਜੁੜਨਾ ਹੈ, ਉਹਦੇ ਰੰਗ ਵਿੱਚ ਰੰਗੇ ਜਾਣਾ ਹੈ। ਜੀਉ ਪ੍ਰਾਣ ਤਨ ਗੁਰੂ ਹੈ ਨਾਨਕ ਕੈ ਸੰਗੇ। ਫਿਰ ਉਹ ਹੈ ਕਿੱਥੇ? ਪੰਚਮ ਪਾਤਸ਼ਾਹ ਮੈਂ ਕਹਿੰਦੇ ਨਾਨਕ ਕੈ ਸੰਗੇ, ਉਹ ਤੇਰੇ ਅੰਗ ਸੰਗ ਹੈ, ਤੇਰੇ ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਭਭੂਤੇ। ਗੁਰੂ ਤੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਉਹ ਤੇ ਅੰਗ ਸੰਗ ਹੈ, ਜਿੱਥੇ ਤੂੰ ਬੈਠੇਗਾ ਨਾ ਉਹ ਉੱਥੇ ਹੀ ਹੈ, ਉੱਥੇ ਉੱਥੇ ਹੀ ਹਾਜ਼ਰ ਨਾਜ਼ਰ ਹੈ। ਕਿਉਂ? ਕਿਉਂਕਿ ਉਹਦੀ ਜੋਤ ਤੇਰੇ ਵਿੱਚ ਹੈ। ਅਸੀਂ ਸਤਿਗੁਰਾਂ ਦੇ ਨਾਦੀ ਪੁੱਤਰ ਹਾਂ ਜੀ। ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਨਾ, ਅਸੀਂ ਸਤਿਗੁਰਾਂ ਦੇ ਪੁੱਤਰ ਬਣਦੇ ਹਾਂ, ਪੁੱਤਰ ਹਾਂ। ਇਹ ਸੰਸਾਰਕ ਰਿਸ਼ਤੇ ਜਿਹੜੇ ਸਾਡੇ ਨੇ, ਇਹ ਖੂਨ ਦੇ ਰਿਸ਼ਤੇ ਨੇ, ਇਹ ਬਹੁਤਾ ਚਿਰ ਨਹੀਂ ਨਿਭਣਗੇ। ਇਹ ਤੇ ਸਾਡੇ ਵੇਖਦਿਆਂ ਵੇਖਦਿਆਂ ਜਾ ਰਹੇ ਨੇ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨੀ ਤੂੰ ਜਣਿਓ ਏ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ ਏ। ਜੇ ਅਸੀਂ ਸਤਿਗੁਰੂ ਦੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਨਾਦੀ ਪੁੱਤਰ ਹਾਂ ਉਹਦੇ, ਤੇ ਫਿਰ ਅਸੀਂ ਭਰਾ ਹਾਂ ਜੀ। ਫਿਰ ਅਸੀਂ ਅੱਡ ਅੱਡ ਕਿਉਂ ਤੁਰੇ ਫਿਰਦੇ ਹਾਂ? ਫਿਰ ਅਸੀਂ ਆਪਣੀ ਹਉਮੈ, ਆਪਣਾ ਹੰਕਾਰ, ਅਸੀਂ ਇਹ ਸਾਰਾ ਪਰਿਵਾਰ ਵਾਂਗੂ ਬੈਠੇ ਹਾਂ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ। ਗੁਰੂ ਨੇ ਸਾਨੂੰ ਆਪਣਾ ਪੁੱਤਰ ਬਣਾਇਆ ਹੈ। ਮਾਵਾਂ ਆਪਣੇ ਪੁੱਤਰਾਂ ਤੋਂ ਪਾਣੀ ਵਾਰਦੀਆਂ ਨੇ। ਜਦੋਂ ਵਿਆਹ ਕੇ ਆਉਂਦਾ ਨਾ, ਪਾਣੀ ਵਾਰਦੀ ਮਾਂ। ਦੁੱਧ ਕਿਉਂ ਨਹੀਂ ਵਾਰਦੀ? ਕਿਉਂਕਿ ਪਾਣੀ ਜੀਉ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ, ਪਾਣੀ ਜੀਵਨ ਹੈ ਜੀ। ਤੇ ਸਤਿਗੁਰੂ ਨੇ ਸਾਡੇ ਤੋਂ ਪੁੱਤਰ ਵਾਰੇ ਨੇ, ਸਤਿਗੁਰੂ ਨੇ ਸਾਡੇ ਤੋਂ ਪੁੱਤਰ ਵਾਰੇ ਨੇ ਜੀ। ਜਿਨ੍ਹਾਂ ਪੁੱਤਰਾਂ ਤੋਂ ਤੁਸੀਂ ਪਾਣੀ ਵਾਰ-ਵਾਰ ਪੀਂਦੇ ਹੋ ਨਾ, ਸਤਿਗੁਰੂ ਨੇ ਉਹ ਪੁੱਤਰ ਸਾਡੇ ਤੋਂ ਵਾਰੇ ਨੇ। ਤੇ ਜੇ ਅਸੀਂ ਅਜੇ ਵੀ ਆਪਣੇ ਆਪ ਨੂੰ ਅਭਾਗੇ ਸਮਝਦੇ ਹਾਂ, ਫਿਰ ਸਾਡੇ ਤੋਂ ਬੇਭਾਗ ਕੋਈ ਨਹੀਂ ਹੈ ਜੀ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਨਾਮ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਅਕਾਲ ਪੁਰਖ ਨਾਲ ਜੋੜਿਆ। ਤੇ ਨਾਲ ਇਹ ਗੱਲ ਕਹੀ ਕਿ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫਿਰ ਮੇਰੇ ਕੁਛ ਨਹੀਂ ਲੱਗਦੇ। ਇਸ ਕਰਕੇ ਆਓ, ਸਤਿਗੁਰਾਂ ਦਾ ਪ੍ਰਕਾਸ਼ ਉਤਸਵ ਆ ਰਿਹਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਦੀਆਂ ਬਖਸ਼ਿਸ਼ਾਂ ਨੂੰ ਯਾਦ ਕਰਦਿਆਂ ਹੋਇਆਂ ਬਾਣੀ ਨਾਲ ਜੁੜੀਏ, ਕਿਉਂਕਿ ਜੋ ਕੁਝ ਵੀ ਪ੍ਰਾਪਤ ਹੋਣਾ ਹੈ ਸਾਡੇ ਕੋਲ ਉਹ ਖਜ਼ਾਨਾ ਦੇ ਗਏ ਨੇ। ਉਹ ਖਜ਼ਾਨਾ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ, ਉਦਮ ਕਰਕੇ, ਸੰਗਤ ਦੀ ਅਸੀਸਾਂ ਨਾਲ ਇਹ ਸ਼ੁਰੂ ਹੋਇਆ। ਤਿੰਨ ਸੌ ਸਤਾਨਵੇਂ ਅੰਗ ਤੱਕ ਪਹੁੰਚੇ ਆ ਤੇ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਇਹ ਕਾਰਜ ਆਪਣਾ ਆਪ ਸੰਪੂਰਨ ਕਰਾ ਲੈਣ। ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ, ਸਾਨੂੰ ਸਮਝ ਆ ਜਾਏ, ਸਾਨੂੰ ਜਿਉਣਾ ਆ ਜਾਏ। ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।